ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਾਂਜੀ ਪ੍ਰਧਾਨ ਜੀ, ਕਿਹੜੇ ਮਸਲੇ ਤੇ ਮੀਟਿੰਗ ਹੋਈ ਹੈ ਜੀ?
ਮੈਂ ਕਸ਼ਮੀਰ ਸਿੰਘ ਧੰਗਾਈ, ਜ਼ਿਲ੍ਹਾ ਪ੍ਰਧਾਨ bkuugrahan। ਅੱਜ ਸਾਡੀ ਬਲਾਕ ਅਜਨਾਲਾ ਦੀ ਮੀਟਿੰਗ ਜਿਹੜੀ ਆ, ਉਹ ਗੱਗੋਮਾਹਲ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਗਈ ਆ। ਮੀਟਿੰਗ ਦੇ ਵਿੱਚ ਸਾਡੇ ਲਗਭਗ 35 ਪਿੰਡ ਜਿਹੜੇ ਉਹ ਹਾਜ਼ਰ ਹੋਏ ਨੇ। ਮੀਟਿੰਗ ਦਾ ਸਾਡਾ ਮੁੱਖ ਵਿਸ਼ਾ ਇਹ ਆ ਕਿ ਜਿਹੜਾ ਸਿਆਸੀ ਸ਼ਹਿ ਦੇ ਉੱਤੇ ਪੁਲਿਸ ਜਿਹੜੀ ਆ ਜਥੇਬੰਦੀ ਦੇ ਕੰਮਾਂ ਨੂੰ ਲਟਕਾ ਰਹੀ ਆ, ਜਥੇਬੰਦੀ ਦੇ ਕੰਮਾਂ ਨੂੰ, ਜਥੇਬੰਦੀ ਨੂੰ ਟਿੱਚ ਜਾਣਦੀ ਆ ਤੇ ਸਿਆਸੀ ਦਬਾਅ ਦੇ ਥੱਲੇ ਕੁਲਦੀਪ ਸਿੰਘ ਧਾਰੀਵਾਲ ਮੰਤਰੀ ਜਿਹੜਾ ਇਸੇ ਅਜਨਾਲੇ ਦੇ ਵਿੱਚੋਂ ਹੀ ਲੋਕਾਂ ਤੋਂ ਵੋਟਾਂ ਲੈ ਕੇ ਜਿੱਤਿਆ, ਅੱਜ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਲੋਕਾਂ ਤੇ ਝੂਠੇ ਪਰਚੇ ਕਰਾ ਰਿਹਾ ਤੇ 379 ਵਰਗੇ ਪਰਚਿਆਂ ਦੇ ਵਿੱਚ ਇਨਕੁਆਇਰੀ ਲੱਗੀ ਤੇ ਡੀਐਸਪੀ ਦੀ ਬਾਂਹ ਮਰੋੜ ਕੇ ਆ ਵੀ ਗ੍ਰਿਫਤਾਰੀ ਜ਼ਰੂਰ ਕਰੋ, ਉਹਨਾਂ ਪਰਚਿਆਂ 'ਚ ਲੋਕਾਂ ਨੂੰ ਜੇਲ੍ਹ ਘੱਲਿਆ ਜਾ ਰਿਹਾ। ਦੂਜੇ ਬੰਨੇ ਜਿਹੜੇ ਠੱਗੀ ਦੇ ਪਰਚੇ ਦੇ ਵਿੱਚ ਪੀਓ ਹੋਏ ਨੇ ਕੋਰਟ ਵੱਲੋਂ, ਉਹਨਾਂ ਨੂੰ ਗੋਡੇ ਦੇ ਨਾਲ ਬਹਾਉਂਦਾ। ਇਹ ਕਰਕੇ ਇਸ ਵਿਰੋਧ ਦੇ ਵਿੱਚੋਂ ਅਸੀਂ ਫੈਸਲਾ ਕੀਤਾ 6 ਤਰੀਕ ਨੂੰ ਇਹਦਾ ਜਵਾਬ ਦੇਣ ਲਈ ਡੀਐਸਪੀ ਦਫ਼ਤਰ ਦੇ ਅੱਗੇ ਵੱਡਾ ਇਕੱਠ ਕਰਕੇ ਇਹਦਾ ਜਿਹੜਾ ਜਵਾਬ ਆ ਦਿੱਤਾ ਜਾਊਗਾ। ਉਹ ਸਾਡਾ ਜਿਹੜਾ ਇਕੱਠ ਆ, ਉਹ ਮੌਜੂਦਾ ਸਰਕਾਰ ਦੇ ਤੇ ਪੁਲਿਸ ਪ੍ਰਸ਼ਾਸਨ ਦੇ ਵਿਰੁੱਧ ਹੋਊਗਾ। ਅਸੀਂ ਜਿਹੜਾ ਇਸ ਗੱਲ ਤੋਂ ਪ੍ਰਸ਼ਾਸਨ ਦਾ ਉਹ ਨਾਕਿਆ ਮੋੜ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਸਬੰਧ 'ਚ ਮੀਟਿੰਗ ਹੋਈ ਜੀ?
ਮੀਟਿੰਗ ਅੱਜ ਜਿੱਥੇ ਬਲਾਕ ਲੈਵਲ ਤੇ ਧਰਨਾ ਲਾਉਣਾ ਉਸ ਸੰਬੰਧ 'ਚ, ਉਸ ਤੋਂ ਇਲਾਵਾ ਥੋਬਾ ਜਿਹੜਾ ਥੋਬੇ ਦੀ ਕਮੇਟੀ ਵੱਲੋਂ ਜਿਹੜਾ ਪਾਸ ਕੀਤਾ ਗਿਆ ਥੋਬੇ ਦੇ ਲੋਕਾਂ ਵੱਲੋਂ ਕਿ ਥੋਬੇ ਅੱਡੇ ਤੇ ਜਿਹੜਾ ਸੜਕ ਦਾ ਬੜਾ ਮਾੜਾ ਹਾਲ ਆ। ਇਸ ਤੋਂ ਇਲਾਵਾ ਮਲਕਪੁਰ ਵਾਲੀ ਸੜਕ ਜਿਹੜੀ ਉਹ ਇਹਨਾਂ ਠੇਕੇਦਾਰਾਂ ਨੇ ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧੀਨ ਠੇਕੇਦਾਰੀ ਕਰ ਰਹੇ ਆ, ਉਹਨਾਂ ਦੇ ਟਿੱਪਰ ਲੰਘਦੇ ਆ, ਟਿੱਪਰਾਂ ਦੀ ਬਦੌਲਤ ਸੜਕ ਦੀ ਜਿਹੜੀ ਖਸਤਾ ਹਾਲਤ ਹੋ ਗਈ ਆ। ਮਲਕਪੁਰ ਨੂੰ ਜਾਂਦੇ ਆ ਧੰਗਾਈ ਤੱਕ ਬੜੀ ਮਾੜੀ ਸੜਕ ਆ ਉਹ। ਇਸ ਤੋਂ ਇਲਾਵਾ ਜਿਹੜੀ ਇਹ ਸੜਕ ਆ, ਰਮਦਾਸ ਨੂੰ ਜਾਂਦੇ ਆ, ਥੋਬੇ ਦਾ ਨਰਕ ਬਣਿਆ ਅੱਡਾ ਜਿਹੜਾ ਵਾ, ਉੱਥੇ ਲੰਘ ਨਹੀਂ ਸਕਦਾ ਕੋਈ, ਬੜੀ ਮਾੜੀ ਹਾਲਤ ਆ। ਉਹ ਕੱਲ੍ਹ 11 ਵਜੇ ਅਸੀਂ ਵੱਡੇ ਪੱਧਰ ਤੇ ਥੋਬੇ ਸੰਘਰਸ਼ ਦੀ ਰੂਪਰੇਖਾ ਉਲੀਕੀ ਆ, ਜਿਹਦੇ ਵਿੱਚ ਸਾਰੇ ਪਿੰਡਾਂ ਨੂੰ ਆਪਾਂ ਬੇਨਤੀ ਕੀਤੀ ਆ ਵੀ ਸਾਡੀ ਹਮਾਇਤ ਤੇ, ਥੋਬੇ ਦੀ ਹਮਾਇਤ ਤੇ ਉਹ ਆਉਣ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।